ਝਾੜੂ ਵਾਲਿਆਂ ਨੇ ਝੂਠ ਬੋਲ ਕੇ, ਪੰਜਾਬੀਆਂ ਨਾਲ ਧੋਖਾ ਕਰਕੇ ਸਰਕਾਰ ਬਣਾ ਲਈ। ਜਿਹੜਾ ਸਭ ਤੋਂ ਨਿਕੰਮਾ ਬੰਦਾ ਹਲਕੇ ਸੀ, ਉਹਨੂੰ ਐਮਐਲਏ ਬਣਾਤਾ। ਹੁਣ ਜਿੰਨੇ ਐਮਐਲਏ ਸਾਰੇ ਮਲੰਗ ਹੈ, ਸਾਰਿਆਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿ ਆਹ ਅਖੀਰਲੀ ਵਾਰੀ ਹੈ, ਜਿੰਨਾ ਦੋਨੋਂ ਹੱਥਾਂ ਨਾਲ ਲੁੱਟ ਲਈਏ ਉਹ ਲੁੱਟਣ ਤੇ ਲੱਗੇ ਐ। ਅੱਜ ਨਸ਼ਾ ਇੰਨਾ ਵੱਧ ਗਿਆ ਕਿਉਂਕਿ ਨਸ਼ਾ ਵੇਚਣ ਵਾਲਿਆਂ ਨਾਲ ਆ ਝਾੜੂ ਵਾਲਿਆਂ ਦੇ ਐਮਐਲਏ ਨੇ ਮਹੀਨਾ ਬੰਨ ਲਿਆ ਤੇ ਪੁਲਿਸ ਨੂੰ ਕਹਿਦਾ ਇਹਨਾਂ ਨੂੰ ਹੱਥ ਨਹੀਂ ਲਾਉਣਾ। ਆਪਾਂ ਸਾਰਾ ਕੁਝ ਦੇਖ ਲਿਆ, ਕਾਂਗਰਸੀਆਂ ਦੇ ਝੂਠੇ ਸਹੁੰਆਂ ਵੀ ਦੇਖ ਲੀਆਂ, ਉਹਨਾਂ ਦੇ ਲਾਰੇ ਵੀ ਦੇਖ ਲਏ, ਝਾੜੂ ਵਾਲਿਆਂ ਦਾ ਆ ਜਿਹੜਾ ਗੰਦ ਪਾਇਆ ਉਹ ਵੀ ਦੇਖ ਲਿਆ। ਤੇ ਤੁਸੀਂ ਦੇਖਦੇ ਹੋ ਜੋ ਰਾਜ ਅਕਾਲੀ ਦਲ ਦੇ ਬਾਦਲ ਸਾਹਿਬ, ਬਾਪੂ ਬਾਦਲ ਦਾ ਰਾਜ ਸੀ, ਕਿਵੇਂ ਉਹ ਤੁਹਾਡਾ ਰਾਜ ਸੀ, ਗਰੀਬ ਦਾ, ਕਿਸਾਨ ਦਾ, ਤੁਹਾਡੇ ਪਿੰਡਾਂ ਵਾਲਿਆਂ ਦਾ ਰਾਜ ਸੀ। ਜਦੋਂ ਦੀ ਯਾਤਰਾ ਸ਼ੁਰੂ ਹੋਈ ਹੈ, ਮੈਂ ਦੇਖਿਆ ਪੰਜਾਬੀਆਂ ਵਿੱਚ ਆ ਝਾੜੂ ਵਾਲਿਆਂ ਦੇ ਖਿਲਾਫ ਗੁੱਸਾ ਵਧੀ ਜਾਂਦਾ ਹਰ ਰੋਜ਼। ਝਾੜੂ ਵਾਲਿਆਂ ਨੇ ਝੂਠ ਬੋਲ ਕੇ, ਡਰਾਮੇ ਕਰਕੇ, ਪੰਜਾਬੀਆਂ ਨਾਲ ਧੋਖਾ ਕਰਕੇ ਸਰਕਾਰ ਬਣਾ ਲਈ। ਮੈਂ ਦੇਖਿਆ, ਮੈਂ ਨੋਨੀ ਜੀ ਨਾਲ ਗੱਲ ਵੀ ਕਰ ਰਿਹਾ ਸੀ, ਜਿਹੜਾ ਸਭ ਤੋਂ ਨਿਕੰਮਾ ਬੰਦਾ ਹਲਕੇ ਸੀ ਉਹਨੂੰ ਐਮਐਲਏ ਬਣਾਤਾ। ਤੁਸੀਂ ਸਾਰੇ ਜਾਣਦੇ ਹੋ। ਹੁਣ ਜਿੰਨੇ ਐਮਐਲਏ ਸਾਰੇ ਮਲੰਗ ਹੈ, ਸਾਰਿਆਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿ ਆਹ ਅਖੀਰਲੀ ਵਾਰੀ ਹੈ, ਜਿੰਨਾ ਦੋਨੋਂ ਹੱਥਾਂ ਨਾਲ ਲੁੱਟ ਲਈਏ ਉਹ ਲੁੱਟਣ ਤੇ ਲੱਗੇ ਐ। ਅੱਜ ਨਸ਼ਾ ਇੰਨਾ ਵੱਧ ਗਿਆ ਕਿਉਂਕਿ ਨਸ਼ਾ ਵੇਚਣ ਵਾਲਿਆਂ ਨਾਲ ਆ ਝਾੜੂ ਵਾਲਿਆਂ ਦੇ ਐਮਐਲਏ ਨੇ ਮਹੀਨਾ ਬੰਨ ਲਿਆ ਤੇ ਪੁਲਿਸ ਨੂੰ ਕਹਿਦਾ ਇਹਨਾਂ ਨੂੰ ਹੱਥ ਨਹੀਂ ਲਾਉਣਾ। ਅੱਜ ਪੰਜਾਬ ਨੂੰ ਬਚਾਉਣ ਦੀ ਕੀ ਲੋੜ ਹੈ, ਕਿਉਂਕਿ ਅੱਜ ਪੰਜਾਬ ਵਿੱਚ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ। ਅੱਜ ਗੈਂਗਸਟਰ ਰਾਜ ਕਰ ਰਹੇ ਹੈ, ਗੁੰਡਾਗਰਦੀ ਦਾ ਰਾਜ ਹੈ, ਜਿਹੜਾ ਚਾਹੁੰਦਾ ਉਹ ਲੁੱਟ ਲੈਂਦਾ, ਬੈਂਕ ਲੁੱਟੇ ਜਾਂਦੇ ਆ, ਕਤਲ ਲੁੱਟੇ ਜਾ ਹੋ ਰਿਹਾ। ਦੂਜੀ ਗੱਲ, ਜਿੰਨੇ ਸ਼ਹਿਰਾਂ ਦੇ ਵਪਾਰੀ ਹੈ, ਡਾਕਟਰ ਹੈ, ਸਾਰਿਆਂ ਤੋਂ ਫਿਰੌਤੀਆਂ ਲਈ ਜਾ ਰਹੀਆਂ। ਅੱਧੇ ਲੋਕ ਤਾਂ ਪੰਜਾਬ ਤੋਂ ਵਪਾਰੀ ਛੱਡ ਕੇ ਦੂਜੇ ਸੂਬਿਆਂ 'ਚ ਜਾਣ ਲੱਗ ਗਏ। ਜੋ ਕੁਛ ਆਪਾਂ ਬਣਾਇਆ ਸੀ, ਤਿਨਕਾ ਤਿਨਕਾ ਇਕੱਠਾ ਕਰਕੇ ਅਕਾਲੀ ਦਲ ਨੇ ਪੰਜਾਬ ਨੂੰ ਖੜਾ ਕੀਤਾ। ਜੋ ਵੀ ਕੁਛ ਤੁਸੀਂ ਦੇਖ ਰਹੇ ਹੋ, ਭਾਵੇਂ ਸੜਕਾਂ ਹੈ, ਭਾਵੇਂ ਟਿਊਬਵੈੱਲ ਕਨੈਕਸ਼ਨ ਹੈ, ਭਾਵੇਂ ਟਿਊਬਵੈੱਲਾਂ ਦੀ ਮੁਫਤ ਬਿਜਲੀ ਹੈ, ਭਾਵੇਂ ਸ਼ਗਨ ਹੈ, ਭਾਵੇਂ ਆਟਾ ਦਾਲ ਦੀ ਸਕੀਮ ਹੈ, ਭਾਵੇਂ ਐਸਸੀ ਬੱਚਿਆਂ ਨੂੰ ਸਕਾਲਰਸ਼ਿਪ ਹੈ, ਭਾਵੇਂ ਦਾਣਾ ਮੰਡੀਆਂ, ਭਾਵੇਂ ਨਹਿਰਾਂ ਕੱਸੀਆਂ, ਆ ਤੁਹਾਡੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਬਣਾਇਆ। ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਕੌਮ ਦੀ ਫੌਜ ਹੈ, ਪੰਜਾਬ ਦੀ ਫੌਜ ਹੈ। ਜਿਹੜੇ ਮੁਲਕਾਂ ਦੀ ਫੌਜ ਤਕੜੀ ਹੈ, ਉਸ ਮੁਲਕ ਤਰਫ ਤੇ ਕੋਈ ਅੱਖ ਨਹੀਂ ਝਾਕ ਸਕਦਾ। ਪਰ ਖਾਲਸਾ ਜੀ, ਦੁੱਖ ਹੁੰਦਾ ਜਦੋਂ ਆਪਣੇ ਲੋਕਾਂ ਨੇ ਆਪਣੀ ਫੌਜ ਹੀ ਕਮਜ਼ੋਰ ਕਰ ਦਿੱਤੀ। ਉਹਦਾ ਨਤੀਜਾ ਕੀ ਹੋਇਆ? ਹਜ਼ੂਰ ਸਾਹਿਬ ਦੇ ਤਖਤ ਤੇ ਖੇਤ ਦਿੱਲੀ ਵਾਲੀ ਪਾਰਟੀ ਨੇ ਕਬਜ਼ਾ ਕਰ ਲਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਉਹ ਕਾਬਜ ਹੋ ਗਏ ਤੇ ਹੌਲੀ ਹੌਲੀ ਤੁਹਾਡੇ ਚਾਰੋਂ ਤਰਫ ਤੁਹਾਡੇ ਕਬਜ਼ਾ ਕਰ ਲੈਣਗੇ। ਦੇਖੋ, ਤੁਹਾਡੀ ਪਾਰਟੀ ਲੜਨ ਵਾਲੀ ਪਾਰਟੀ ਆ। ਅਕਾਲੀ ਦਲ ਮੇਰੀ ਪਾਰਟੀ ਨਹੀਂ ਹੈ, ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ। ਜੇ ਮੈਂ ਤੁਹਾਨੂੰ ਸਹੀ ਦੱਸਦਾ, ਜੇ ਸ਼੍ਰੋਮਣੀ ਅਕਾਲੀ ਦਲ ਤਕੜਾ ਹੈ ਤੇ ਖਾਲਸਾ ਪੰਥ ਤਕੜਾ ਹੈ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਹੱਥ ਜੋੜ ਕੇ, ਪੰਜਾਬ ਨੂੰ ਬਚਾਈਏ, ਖਾਲਸਾ ਪੰਥ ਨੂੰ ਬਚਾਈਏ, ਪੰਜਾਬ ਨੂੰ ਬਚਾਈਏ, ਪੰਜਾਬ ਦੇ ਲੋਕਾਂ ਨੂੰ ਬਚਾਈਏ, ਤੇ ਬਚਾ ਸਕਦਾ ਆਪਣੀ ਖੇਤਰੀ ਪਾਰਟੀ। ਆਪਾਂ ਸਾਰਾ ਕੁਝ ਦੇਖ ਲਿਆ, ਕਾਂਗਰਸੀਆਂ ਦੇ ਝੂਠੇ ਸਹੁੰਆਂ ਵੀ ਦੇਖ ਲੀਆਂ, ਉਹਨਾਂ ਦੇ ਲਾਰੇ ਵੀ ਦੇਖ ਲਏ, ਝਾੜੂ ਵਾਲਿਆਂ ਦਾ ਆ ਜਿਹੜਾ ਗੰਦ ਪਾਇਆ ਉਹ ਵੀ ਦੇਖ ਲਿਆ। ਤੇ ਤੁਸੀਂ ਦੇਖਦੇ ਹੋ ਜੋ ਰਾਜ ਅਕਾਲੀ ਦਲ ਦੇ ਬਾਦਲ ਸਾਹਿਬ, ਬਾਪੂ ਬਾਦਲ ਦਾ ਰਾਜ ਸੀ, ਕਿਵੇਂ ਉਹ ਤੁਹਾਡਾ ਰਾਜ ਸੀ, ਗਰੀਬ ਦਾ, ਕਿਸਾਨ ਦਾ, ਤੁਹਾਡੇ ਪਿੰਡਾਂ ਵਾਲਿਆਂ ਦਾ ਰਾਜ ਸੀ। ਇਸ ਕਰਕੇ ਹੁਣ ਆਪਾਂ ਕਿਵੇਂ, ਹੁਣ ਪਾਰਲੀਮੈਂਟ ਦੇ ਇਲੈਕਸ਼ਨ ਆਏ ਹੈ, ਦਿਖਾ ਦਿਓ ਕਿ ਤੁਹਾਡੀ ਫੌਜ ਸਭ ਤੋਂ ਤਕੜੀ ਹੈ। ਇੱਕ ਪਾਸੇ ਸਾਰੇ ਦਿੱਲੀ ਦੀ ਪਾਰਟੀਆਂ, ਇੱਕ ਪਾਸੇ ਤੁਹਾਡੀ ਫੌਜ ਹੈ। ਇਸ ਕਰਕੇ ਤੁਸੀਂ ਲੜਾਈ ਲੜਨੀ ਹੈ। ਆਪਣੀ ਵਕਾਰ ਦਾ ਸਵਾਲ ਹੈ, ਪੰਜਾਬੀਆਂ ਦੇ ਵਕਾਰ ਦਾ ਸਵਾਲ ਹੈ। ਇਕੱਠੇ ਹੋ ਕੇ, ਇੱਕ ਝੰਡਾ ਥੱਲੇ ਇਕੱਠੇ ਹੋ ਕੇ, ਜਿਵੇਂ 92 ਸੀਟਾਂ ਜਿਤਾਈਆਂ ਝਾੜੂ ਵਾਲਿਆਂ ਨੂੰ, ਪਹਿਲੇ ਤਾਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਇਓ ਸਾਰਿਆਂ। ਦੂਜੀ ਗੱਲ, ਨਾਲ ਦੇ ਨਾਲ ਹੀ ਕਾਂਗਰਸ ਪਾਰਟੀ ਦੀ ਜ਼ਮਾਨਤਾਂ ਤੇ 13 ਦੀਆਂ 13 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਝੂਲਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਖਾਣਾ।